ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ News89 Punjab Himachal, ਮੈਂ ਜੋਨੀ ਗੇਰਾ। ਇਸ ਵਕਤ ਦੀ ਖਬਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਕਸਬਾ ਮੁਕੇਰੀਆਂ ਦੇ ਨਾਲ ਲੱਗਦੇ ਪਿੰਡ ਹਾਜੀਪੁਰ ਦੇ ਸਕੂਲ ਦੀ ਹੈ, ਜਿੱਥੇ ਹਾਜੀਪੁਰ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ ਨੇ ਅੱਜ +2 ਦੀ ਪ੍ਰੀਖਿਆ ਦੇ ਵਿੱਚ ਮੈਰਿਟ ਵਿੱਚ ਆ ਕੇ ਜਿਹੜਾ ਹੈ ਪੂਰੇ ਪੰਜਾਬ ਦੇ ਵਿੱਚ ਜਿਹੜਾ ਦਸਵਾਂ ਰੈਂਕ ਹਾਸਲ ਕੀਤਾ ਹੈ। ਰੈਂਕ ਕਰ ਹਾਸਲ ਕਰਨ ਤੋਂ ਬਾਅਦ ਦੇਖੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਕੂਲ ਦੇ ਵਿੱਚ ਕਿਵੇਂ ਖੁਸ਼ੀ ਦਾ ਮਾਹੌਲ ਹੈ। ਟੀਚਰਸ ਵੱਲੋਂ ਔਰ ਮਾਂ-ਬਾਪ ਵੱਲੋਂ ਜਿਹੜਾ ਬੱਚੇ ਦਾ ਮੂੰਹ ਮਿੱਠਾ ਕਰਾ ਕੇ ਉਸ ਦਾ ਨਿੱਘਾ ਸਵਾਗਤ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇਸੇ ਤਰ੍ਹਾਂ ਹੀ ਜੇ ਅ, ਸਾਰੇ ਬੱਚੇ ਮਿਹਨਤ ਕਰਨ ਤੇ ਉਹ ਆਪਣਾ ਜਿਹੜਾ ਮੁਕਾਮ ਹਾਸਲ ਕਰ ਸਕਦੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਪ੍ਰਿੰਸੀਪਲ ਸਾਹਿਬਾਨਾਂ ਵੱਲੋਂ ਕਿਵੇਂ ਬੱਚਿਆਂ ਦਾ ਜਿਹੜਾ ਮੂੰਹ ਮਿੱਠਾ ਕਰਾ ਕੇ ਖੁਸ਼ੀ ਪ੍ਰਗਟ ਕੀਤੀ ਜਾ ਰਹੀ ਹੈ ਵੀ ਅੱਜ ਅੱਜ ਉਸ ਸਕੂਲ ਦੇ ਟੀਚਰਾਂ ਦੀ ਮਿਹਨਤ ਸਦਕਾ ਜਿਹੜਾ ਅੱਜ ਇਸ ਬੱਚਿਆਂ ਵੱਲੋਂ ਐਡਾ ਵੱਡਾ ਮੁਕਾਮ ਜਿਹੜਾ ਹਾਸਲ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇ ਇਸੇ ਤਰ੍ਹਾਂ ਹੀ ਸਾਰੇ ਬੱਚੇ ਮਿਹਨਤ ਕਰਨ ਤੇ ਉਹਨਾਂ ਦੀ ਜਿਹੜੀ ਮਿਹਨਤ ਹੈਗੀ ਹੈ ਰੰਗ ਲਿਆਉਂਦੀ ਹੈ। ਔਰ ਖਾਸ ਕਰ ਸਰਕਾਰੀ ਸਕੂਲ ਦੇ ਜਿਹੜੇ ਬੱਚੇ ਹੈ, ਲਗਭਗ ਜਿਹੜੇ ਅੱਜ ਤੱਕ ਹੁਣ ਤੱਕ ਜਿਹੜੇ ਜਿੰਨੇ ਵੀ ਬੱਚੇ ਜਿਹੜੇ ਆ ਮੈਰਿਟ ਵਿੱਚ ਆਏ ਨੇ, ਉਹ ਮੈਰਿਟ ਵਿੱਚ ਆਉਣ ਤੋਂ ਬਾਅਦ ਸਕੂਲ ਦੇ ਜਿਹੜੇ ਸਟਾਫ ਦਾ ਜਿਹੜਾ ਹੈ ਪੂਰਾ ਜਿਹੜਾ ਖੁਸ਼ੀ ਦਾ ਮਾਹੌਲ ਹੈ। ਸਕੂਲ ਦੇ ਸਟਾਫ ਵੱਲੋਂ ਮੋਮੈਂਟੋ ਵੀ ਜਿਹੜੇ ਬੱਚਿਆਂ ਨੂੰ ਦਿੱਤੇ ਜਾ ਰਹੇ। ਮੋਮੈਂਟੋ ਦੇਣ ਤੋਂ ਬਾਅਦ ਬੱਚੇ ਜਿਹੜੇ ਖੁਸ਼ ਨਜ਼ਰ ਆ ਰਹੇ ਨੇ ਵੀ ਅੱਜ ਅ, ਉਹਨਾਂ ਦੀ ਇਸ ਪ੍ਰੀ- ਜਿਹੜੀ ਪ੍ਰੀਖਿਆ ਦੇ ਵਿੱਚ ਇਹ ਮੁਕਾਮ ਹਾਸਲ ਕਰਨ ਤੋਂ ਬਾਅਦ ਸਕੂਲ ਦੇ ਵਿੱਚ ਪਹੁੰਚੇ, ਸਕੂਲ ਦੇ ਵਿੱਚ ਉਹਨਾਂ ਦਾ ਸਨਮਾਨ ਕੀਤਾ ਗਿਆ ਤੇ ਇੱਕ ਇਹ ਮਿਸਾਲ ਕਾਇਮ ਕੀਤੀ ਗਈ ਬੱਚਿਆਂ ਵੱਲੋਂ ਵੀ ਅ, ਅੱਜ ਦੇ ਟਾਈਮ ਦੇ ਵਿੱਚ ਜੇਕਰ ਸਿੱਖਿਆ ਨੂੰ ਲਿਖਿਆ ਜਾਵੇ ਤਾਂ ਬਹੁਤ ਹੀ ਵਧੀਆ ਜਿਹੜਾ ਉਪਰਾਲਾ ਜਿਹੜਾ ਸਕੂਲ ਵੱਲੋਂ ਕੀਤਾ ਜਾ ਰਿਹਾ ਹੈ। ਬੇਟਾ, ਕੀ ਨਾਮ ਹੈ?
ਸਾਨੀਆ।
ਸਾਨੀਆ, ਅੱਜ ਪੰਜਾਬ ਦੇ ਵਿੱਚ ਦਸਵਾਂ ਸਥਾਨ ਪ੍ਰਾਪਤ ਕੀਤਾ, ਮੈਰਿਟ ਵਿੱਚ ਆਏ ਹੋ, ਕੀ ਮਹਿਸੂਸ ਕਰ ਰਹੇ ਹੋ, ਕਿੱਦਾਂ ਮਹਿਸੂਸ ਕਰ ਰਹੇ ਹੋ?
ਸਰ, ਬਹੁਤ ਖੁਸ਼ੀ ਹੋ ਰਹੀ ਹੈ ਅਤੇ ਇਸ ਦੇ ਵਿੱਚ ਮੇਰੇ ਮਾਤਾ ਪਿਤਾ ਦਾ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਨੇ ਮੈਨੂੰ ਹਮੇਸ਼ਾ ਹੀ ਸਪੋਰਟ ਕੀਤਾ ਹੈ। ਉਸ ਤੋਂ ਬਾਅਦ ਸਾਡੇ ਸਕੂਲ ਦੇ ਸਾਰੇ ਸਟਾਫ ਮੈਂਬਰਸ, ਸਾਡੇ ਪ੍ਰਿੰਸੀਪਲ ਸਰ, ਜਿਹੜੇ ਸਾਡੇ ਐਕਸਟਰਾ ਕਲਾਸਿਸ ਲੈਂਦੇ ਰਹੇ ਨੇ, ਉਹਨਾਂ ਨੇ ਸਾਡੀ ਔਨਲਾਈਨ ਕਲਾਸਿਸ ਵੀ ਲਈਆਂ ਨੇ ਅਤੇ ਸਾਨੂੰ ਬਹੁਤ ਜ਼ਿਆਦਾ ਮੋਟੀਵੇਟ ਕੀਤਾ ਹੈ, ਤਾਂ ਹੀ ਕਰਕੇ ਆਪਾਂ ਇੱਥੋਂ ਤੱਕ ਪੁੱਜੇ ਨੇ। ਉਸ ਤੋਂ ਬਾਅਦ ਜਿਹੜੇ ਸਾਡੇ ਆਮ ਟੀਚਰਸ ਨੇ, ਉਹਨਾਂ ਨੇ ਵੀ ਸਾਨੂੰ ਬਹੁਤ ਜ਼ਿਆਦਾ ਮੋਟੀਵੇਟ ਕੀਤਾ ਹੈ। ਉਹਨਾਂ ਨੇ ਸਾਡੇ ਸਾਰੇ ਡਾਊਟਸ ਕਲੀਅਰ ਕੀਤੇ ਨੇ ਅਤੇ ਬਹੁਤ ਜ਼ਿਆਦਾ ਸਾਨੂੰ ਸਟੱਡੀ ਮਟੀਰੀਅਲ ਪ੍ਰੋਵਾਈਡ ਕੀਤਾ ਹੈ ਅਤੇ ਉਹਨਾਂ ਕਰਕੇ ਹੀ ਮੈਂ ਇੱਥੋਂ ਤੱਕ ਪੁੱਜੀ ਹਾਂ ਅਤੇ ਮੈਂ ਉਹਨਾਂ ਦਾ ਬਹੁਤ ਵੱਡਾ ਧੰਨਵਾਦ ਕਰਨਾ ਚਾਹਾਂਗੀ।
ਕੀ ਲੱਗਦਾ ਕਿੱਥੇ ਜਿੱਥੇ ਕਹਿੰਦੇ ਵੀ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਈ ਨਹੀਂ, ਕਿ ਤੁਸੀਂ ਇਹ ਅੱਜ ਇਹ ਮਿਸਾਲ ਕਾਇਮ ਕੀਤੀ ਹੈ ਵੀ ਸਰਕਾਰੀ ਸਕੂਲ ਦੇ ਟੀਚਰ ਅੱਛਾ ਪੜ੍ਹਾਉਂਦੇ ਨੇ ਔਰ ਅੱਜ ਇਸ ਮੁਕਾਮ ਤੇ ਪਹੁੰਚੇ ਹੋ?
ਹਾਂਜੀ ਸਰ, ਸਰਕਾਰੀ ਸਕੂਲ ਦੀ ਪੜ੍ਹਾਈ ਬਹੁਤ ਵਧੀਆ ਹੈ। ਸਪੈਸ਼ਲੀ ਇੱਥੋਂ ਦੇ ਜਿਹੜੇ ਸਟਾਫ ਮੈਂਬਰ ਨੇ ਉਹ ਬਹੁਤ ਵਧੀਆ ਹੈ। ਉਹਨਾਂ ਦੀ ਕੁਆਲੀਫਿਕੇਸ਼ਨ ਕਾਫੀ ਹਾਈ ਹੈ ਅਤੇ ਉਹ ਕਾਫੀ ਵਧੀਆ ਪੜ੍ਹਾਉਂਦੇ ਨੇ ਕਿ ਬੱਚਾ ਇੱਥੋਂ ਤੱਕ ਪੁੱਜ ਹੀ ਸਕੇ।
ਰਜਿੰਦਰ ਕੁਮਾਰ ਸਰ।
ਰਜਿੰਦਰ ਕੁਮਾਰ ਜੀ, ਅੱਜ ਤੁਹਾਡੀ ਬੇਟੀ ਨੇ ਦਸਵਾਂ ਸਥਾਨ ਪ੍ਰਾਪਤ ਕੀਤਾ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਸਰ, ਬਹੁਤ ਖੁਸ਼ੀ ਹੋ ਰਹੀ ਹੈ, ਬਹੁਤ ਖੁਸ਼ੀ ਦਾ ਮਾਹੌਲ ਹੈ ਅਤੇ ਮੈਂ ਟੀਚਰਾਂ ਨੂੰ ਬਹੁਤ ਮੁਬਾਰਕਾਂ ਦਿੰਦਾ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਹੈ ਅਤੇ ਇਹਨਾਂ ਨੂੰ ਬੱਚੀ ਨੂੰ ਇੱਥੋਂ ਤੱਕ ਪਹੁੰਚਾਇਆ ਹੈ। ਮੈਂ ਇਹ ਵੀ ਆਸ ਕਰਦਾ ਕਿ ਟੀਚਰ ਹੋਰ ਬੱਚਿਆਂ ਨੂੰ ਵੀ ਜਿਸ ਤਰ੍ਹਾਂ ਇਹ ਬੱਚੀ ਨੂੰ ਮੁਕਾਮ ਪੂਰਾ ਕਰਕੇ ਪਹੁੰਚਾਇਆ ਹੈ ਅਤੇ ਹੋਰ ਬੱਚਿਆਂ ਵੀ ਇਸ ਤਰ੍ਹਾਂ ਹੀ ਮਿਹਨਤ ਕਰਨ ਅਤੇ ਉਹ ਅੱਗੇ ਪਹੁੰਚਣ।
ਮੈਮ, ਕੀ ਨਾਮ?
ਅੰਕੁਸ਼।
ਮੈਮ, ਤੁਸੀਂ ਕਲਾਸ ਦੇ ਇੰਚਾਰਜ ਹੋ +2 ਲਈ ਤੇ ਕਰ ਤੇ ਤੇ ਅੱਜ ਤੁਹਾਡੀ ਕਲਾਸ ਦੀ ਬੱਚੀ ਨੇ ਮੈਰਿਟ ਦੇ ਵਿੱਚ ਅ, ਆਪਣੇ ਦਸਵਾਂ ਸਥਾਨ ਪ੍ਰਾਪਤ ਕੀਤਾ ਹੈ, ਕਿਵੇਂ ਦਾ ਲੱਗਦਾ, ਕਿਵੇਂ ਦੇਖਦੇ ਹੋ?
ਹਾਂਜੀ ਸਰ, ਜੀ। ਸਰ, ਅਸੀਂ ਸਾਰੇ ਬਹੁਤ ਖੁਸ਼ ਹਾਂ। ਸਾਨੂੰ ਇਹਦੇ ਤੋਂ ਉਮੀਦ ਵੀ ਸੀ ਅਤੇ ਇਸ ਉਮੀਦ 'ਤੇ ਖਰੀ ਉਤਰੀ ਹੈ। ਅਤੇ ਜਦੋਂ ਸਰ ਰਿਜ਼ਲਟ ਆਉਣ ਵਾਲਾ ਸੀ, ਅਸੀਂ ਸਾਰੇ ਬਸ ਵੇਟ ਹੀ ਕਰ ਰਹੇ ਸੀ ਕਿ ਕਦੋਂ ਲਿਸਟ ਆਏ ਅਤੇ ਅਸੀਂ ਸਾਨੀਆ ਦਾ ਨਾਮ ਪੜ੍ਹੀਏ, ਅਤੇ ਸਾਨੀਆ ਸਾਡੀ ਬੱਚੀ ਦਾ ਨਾਮ ਆਇਆ। ਅਸੀਂ ਸਾਰੇ ਦੇਖ ਕੇ ਬਹੁਤ ਖੁਸ਼ ਸੀ। ਅਤੇ ਇਹ ਸਾਰਾ ਕੁਝ ਸਰ ਸਾਡੇ ਟੀਚਰ, ਸਟਾਫ ਮੈਂਬਰਸ, ਸਾਡਾ ਇੱਕ ਜਿਹੜਾ ਸਟਾਫ ਹੈ ਇੰਨਾ ਕੁ ਡੈਡੀਕੇਟਿਡ ਹੈ ਕਿ ਉਹਨਾਂ ਦੀ ਮਿਹਨਤ ਸਦਕਾ ਹੀ ਇਹ ਸਾਰੀ ਸਾਨੀਆ ਨੇ ਪੋਜੀਸ਼ਨ ਹਾਸਿਲ ਕੀਤੀ। ਔਰ ਲੜਕੀ ਤਾਂ ਬਹੁਤ ਮਿਹਨਤੀ ਹੈ, ਉਹਦੀ ਤਾਂ ਕੋਈ ਤਾਰੀਫ ਹੀ ਜਿੰਨੀ ਕਰੋ ਉਨੀ ਘੱਟ ਹੈ। ਬਾਕੀ ਸਭ ਦੀ ਮਿਹਨਤ ਸਦਕਾ ਇਹ ਉਹਨੇ ਮੁਕਾਮ ਹਾਸਿਲ ਕੀਤਾ ਅਤੇ ਅਸੀਂ ਸਾਰੇ ਬਹੁਤ ਖੁਸ਼ ਹਾਂ।
ਕਿਵੇਂ ਲੱਗਦਾ ਵੀ ਹੋਰ ਜਿਹੜੇ ਸਕੂਲ ਦੇ ਬੱਚੇ ਇਹਨਾਂ ਨੂੰ ਦੇਖ ਕੇ ਇੰਪ੍ਰੈਸ਼ਨ ਬਣਨਗੇ?
ਬਿਲਕੁਲ ਬਿਲਕੁਲ ਸਰ, ਉਹ ਤਾਂ ਪਹਿਲਾਂ ਹੀ ਬਹੁਤ ਮੋਟੀਵੇਟਿਡ ਹੈ ਇਸ ਬੱਚੀ ਨੂੰ ਦੇਖ ਕੇ। ਅਸੀਂ ਤਾਂ ਪਹਿਲਾਂ ਹੀ ਦੱਸਿਆ ਹੋਇਆ ਸੀ ਕਿ ਸਾਡੀ ਬੱਚੀ ਇਹ ਮੈਰਿਟ ਵਿੱਚ ਆਉਣ ਵਾਲੀ ਹੈ ਅਤੇ ਉਹ ਹੁਣ ਮੈਰਿਟ ਵਿੱਚ ਆਈ ਹੈ। ਅਸੀਂ ਬੱਚਿਆਂ ਨਾਲ ਇਹਨੂੰ ਗੱਲਬਾਤ ਕਰਵਾਈ ਹੈ ਅਤੇ ਬੱਚੇ ਬਹੁਤ ਖੁਸ਼ ਹੈ ਔਰ ਬੱਚਿਆਂ ਨੇ ਈਵਨ ਸਵਾਲ ਜਵਾਬ ਕੀਤੇ ਹੈ, ਪੁੱਛਿਆ ਹੈ, ਅੱਗੇ ਆਪਣੇ ਫਿਊਚਰ ਲਈ ਮੋਟੀਵੇਸ਼ਨ ਅਤੇ ਆਪਣੇ ਕੋਈ ਡਾਊਟਸ ਕਲੀਅਰ ਕੀਤੇ ਹੈ ਸਾਰੇ ਸਾਨੀਆ ਤੋਂ ਪੁੱਛ ਕੇ।
ਬਾਕੀ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਬਾਕੀ ਬੱਚਿਆਂ ਨੂੰ ਸਰ ਮੈਂ ਇਹੀ ਕਹੀ ਜਾਵਾਂਗੀ ਕਿ ਤੁਸੀਂ ਆਪਣੀ ਮਿਹਨਤ ਪੂਰੀ ਰੱਖਣੀ ਹੈ, ਕੋਈ ਮਿਹਨਤ ਵਿੱਚ ਬਿਲਕੁਲ ਕਮੀ ਨਹੀਂ ਆਉਣ ਦੇਣੀ, ਪਹਿਲੀ ਚੀਜ਼। ਅਤੇ ਦੂਸਰੀ ਚੀਜ਼ ਆਪਣੇ ਟੀਚਰਸ ਦੀ ਗੱਲ ਮੰਨਣੀ ਹੈ। ਜਿੱਦਾਂ ਜਿੱਦਾਂ ਟੀਚਰਸ ਕਹਿਣਗੇ, ਜਿਵੇਂ ਜਿਵੇਂ ਗਾਈਡ ਕਰਨਗੇ, ਉਵੇਂ ਉਵੇਂ ਤੁਸੀਂ ਕਰਨਾ ਅਤੇ ਤੁਸੀਂ ਬਿਲਕੁਲ ਇਹ ਮੁਕਾਮ ਦੁਬਾਰਾ ਹਾਸਿਲ ਕਰ ਸਕਦੇ ਆ ਬੱਚੇ, ਜੋ ਸਾਨੀਆ ਨੇ ਹਾਸਿਲ ਕੀਤਾ। Thank you sir.
ਠੀਕ ਦੇ ਨੇ ਕੀ ਕਹਿਣਾ ਚਾਹੋਗੇ?
ਸਾਡੇ ਸਕੂਲ ਦੀ ਵਿਦਿਆਰਥਣ ਸਾਨੀਆ ਨੇ ਨਾਨ ਮੈਡੀਕਲ +2 ਦੇ ਵਿੱਚੋਂ ਪੰਜਾਬ ਦੇ ਬੋਰਡ ਪ੍ਰੀਖਿਆ ਵਿੱਚ ਅਠਾਨਵੇਂ ਪੁਆਇੰਟ ਦੋ ਪ੍ਰਤੀਸ਼ਤ ਅੰਕ ਪ੍ਰਾਪਤ ਕਰਕੇ ਜਿਹੜਾ ਹਾਜੀਪੁਰ ਇਲਾਕੇ ਦਾ ਪੂਰੇ ਪੰਜਾਬ 'ਚ ਜਿਹੜਾ ਨਾਮ ਰੋਸ਼ਨ ਕੀਤਾ ਹੈ, ਇਸ ਲਈ ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ।
ਸਰ, ਕੀ ਲੱਗਦਾ ਵੀ ਬੱਚਾ ਜਿਸ ਮੁਕਾਮ ਤੇ ਪਹੁੰਚਿਆ, ਟੀਚਰਾਂ ਦਾ ਕਿੰਨਾ ਕੁ ਜਿਹੜਾ ਸਹਿਯੋਗ ਰਿਹਾ ਇਹਦੇ ਵਿੱਚ?
ਇਸ ਦੇ ਵਿੱਚ ਸਾਡਾ ਜਿਹੜਾ ਸਟਾਫ ਹੈ ਉਹ ਤਾਂ ਬਹੁਤ ਹੀ ਮਿਹਨਤੀ ਹੈ, ਪਰ ਸਪੈਸ਼ਲੀ ਮੈਂ ਹੁਣ ਇਸ ਵਾਰ ਸਾਇੰਸ ਫੈਕਲਟੀ ਦੀ ਗੱਲ ਕਰਦਾ ਕਿ ਜਿਨ੍ਹਾਂ ਨੇ ਅਣਥੱਕ ਮਿਹਨਤ ਕੀਤੀ ਹੈ, ਬੱਚਿਆਂ ਦੀਆਂ ਸਪੈਸ਼ਲੀ ਐਕਸਟਰਾ ਕਲਾਸਾਂ ਵੀ ਲਗਾਈਆਂ, ਜਿਹਦੇ ਕਰਕੇ ਸਾਡਾ ਜਿਹੜਾ ਨਤੀਜਾ ਸਾਇੰਸ ਫੈਕਲਟੀ ਦਾ ਉਹ ਸੌ ਪ੍ਰਤੀਸ਼ਤ ਹੈ। ਇਹਦੇ ਲਈ ਮੈਂ ਫੇਰ ਇੱਕ ਵਾਰ ਆਪਣੇ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦਾ। Thank you.
ਕਿਆ ਹੈ?